ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ, ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਈ ਹੈ। ਤੇ ਸਿੱਧਾ ਮਨਜੋਤ ਦਾ ਰੁਖ ਕਰਦੇ ਹਾਂ। ਮਨਜੋਤ, ਕੀ ਕੁਝ ਅਪਡੇਟ ਹੈ? ਮਨਜੋਤ, ਕੀ ਕੁਝ ਅਪਡੇਟ ਵੱਡਾ?
ਜੋ ਸਥਿਤੀ ਬਣੀ ਹੈ ਤਾਂ 25 ਤਰੀਕ
25 ਤਰੀਕ ਨੂੰ ਇਹਨਾਂ ਨੇ ਲਿਖਤੀ ਰਿਪਲਾਈ ਫਾਈਲ ਕਰਨਾ ਹੈ ਔਰ 25 ਤਰੀਕ ਨੂੰ ਹੁਣ ਬੇਲ ਤੇ ਬਹਿਸ ਹੋਏਗੀ।
25 ਤਰੀਕ ਨੂੰ ਜਿਹੜੀ ਹੈ ਪੂਰੀ ਸੁਣਵਾਈ ਹੋਣੀ ਹੈ। ArshdeepKaler ਸਾਡੇ ਨਾਲ ਨੇ। ਇੱਕ ਵਾਰੀ ਬਰੀਫ ਕਰ ਦਿਓ ਵੀ ਪੂਰੇ ਕੇਸ ਕਿੰਨੇ ਸੀ, ਕਲੱਬ ਕਰਕੇ ਕੀ ਕੁਝ ਅੰਦਰ ਗੱਲਬਾਤ ਹੋਈ, ਕਿਹੜੇ ਤੱਥ ਉਹਨਾਂ ਨੇ ਰੱਖੇ, ਕਿਹੜੇ ਤੁਹਾਡੇ ਵੱਲੋਂ ਰੱਖੇ ਗਏ ਸੀ।
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ ਲਿਸਟਡ ਸੀ। ਜਿਹੜੀ ਸਾਨੂੰ ਗਰਾਊਂਡ ਆਫ ਅਰੈਸਟ ਨਹੀਂ ਦਿੱਤੇ ਗਏ ਸੀ, ਉਹ ਐਪਲੀਕੇਸ਼ਨ ਸਾਡੀ ਲਿਸਟਡ ਸੀ। ਬੈਰਕ ਚੇਂਜ ਨੂੰ ਲੈ ਕੇ ਸੀ। ਸਭ ਤੋਂ ਪਹਿਲਾਂ ਜਿਹੜੀ ਐਪਲੀਕੇਸ਼ਨ ਅਲਾਉ ਹੋਈ ਹੈ, ਉਹ ਹੋਈ ਹੈ ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ, ਜਿਹੜੀ ਕਿ ਗਰਾਊਂਡਸ ਆਫ ਅਰੈਸਟ ਨਹੀਂ ਦਿੱਤੇ ਗਏ ਸੀ, ਔਰ ਅੱਜ ਕੋਰਟ ਨੇ ਅੱਜ ਅਲਾਉ ਕੀਤੀ ਹੈ ਤੇ ਸਾਨੂੰ ਕੋਰਟ ਦੇ ਵਿੱਚ ਹੀ ਅੱਜ ਗਰਾਊਂਡਸ ਆਫ ਅਰੈਸਟ ਦਿੱਤੇ ਗਏ। ਦੂਸਰੀ ਜਿਹੜੀ ਐਪਲੀਕੇਸ਼ਨ ਹੈ ਉਹਨਾਂ ਦੀ ਬੈਰਕ ਨੂੰ ਲੈ ਕੇ, ਉਹਦੇ ਵਿੱਚ ਕਿਉਂਕਿ ਔਰੇਂਜ ਕੈਟਾਗਰੀ ਇਨਮੇਟ ਹੈ ਤੇ ਜੇਲ੍ਹ ਮੈਨੂਅਲ ਦੇ ਵਿੱਚ ਲਿਖਿਆ ਹੈ ਕਿ ਔਰੇਂਜ ਕੈਟਾਗਰੀ ਇਨਮੇਟ ਜਿਹਨੂੰ ਹਾਈ ਥ੍ਰੈਟ ਰਿਸਕ ਹੈ, ਉਹਨੂੰ ਅਲੱਗ ਰੱਖਿਆ ਜਾਊਗਾ। ਤੁਸੀਂ ਬਾਹਰ ਉਹਨਾਂ ਨੂੰ ਜਦੋਂ ਅਦਾਲਤ ਦੇ ਵਿੱਚ ਪੇਸ਼ ਕਰਦੇ ਹੋ, ਉਦੋਂ ਸਿਕਿਉਰਿਟੀ ਦਾ ਬਹਾਨਾ ਹੀ ਲਾਉਂਦੇ ਨੇ। ਕਿਸ ਤਰੀਕੇ ਪੱਤਰਕਾਰਾਂ ਨਾਲ ਬਦਸਲੂਕੀ ਹੁੰਦੀ ਹੈ, ਮੋਬਾਈਲ ਖੋਏ ਜਾਂਦੇ ਨੇ, ਅਦਾਲਤ ਦੇ ਵਿੱਚ ਕੈਮਰੇ ਤੇ ਪਾਬੰਦੀ ਹੈ, ਵਕੀਲ ਸਾਹਿਬਾਨਾਂ ਨੂੰ ਅਦਾਲਤ ਦੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਅਦਾਲਤਾਂ ਨੂੰ ਪਰਦੇ ਪਾਏ ਜਾ ਰਹੇ ਨੇ। ਤੇ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨਾਲ ਦੋ ਬੰਦੇ ਐਸੇ ਵਾੜਤੇ ਜਿਹੜੇ ਕੋਈ ਮਰਡਰ ਦੇ ਚਾਰਜ ਹੈ, ਬਹੁਤ ਹੀਨੀਅਸ ਕ੍ਰਾਈਮ ਵਾਲੇ ਲੋਕ ਨੇ। ਸੋ ਅੱਜ ਕੋਰਟ ਨੇ DGP prisons ਨੂੰ ਲਿਖਤੀ ਜਵਾਬ 2 ਦਿਨ ਚ ਫਾਈਲ ਕਰਨ ਲਈ ਕਿਹਾ ਕਿ ਕੀ ਜੇਲ੍ਹ ਮੈਨੂਅਲ ਫੋਲੋ ਕੀਤਾ ਜਾ ਰਿਹਾ ਹੈ, ਕੀ ਇਹ ਇੱਕ ਸਪੈਸ਼ਲ ਕੇਸ ਹੈ ਕੋਈ, ਕਿ ਬਾਕੀ ਕੇਸਾਂ ਦੇ ਵਿੱਚ ਤੁਸੀਂ ਜਿਸ ਤਰੀਕੇ ਦੇ ਨਾਲ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਹੀ ਜੇਲ੍ਹ ਨੇ ਚੱਲਣਾ। ਬਿਕਰਮ ਮਜੀਠੀਆ ਲਈ ਕੋਈ ਵੱਖਰੇ ਕਾਨੂੰਨ ਨੇ, ਕੋਈ ਵੱਖਰਾ ਰੂਲ ਹੈ, ਕੋਈ ਮੁੱਖ ਮੰਤਰੀ ਨੇ ਬਣਾਇਆ? ਸੋ ਆਹ ਹੁਣ ਜੇਲ੍ਹ ਜਿਹੜਾ DGP prisons ਹੈ, ਇਹਨਾਂ ਨੇ ਲਿਖਤੀ ਜਵਾਬ ਕੋਰਟ ਨੂੰ ਦੇਣਾ। ਔਰ ਤੀਸਰੀ ਜਿਹੜੀ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ ਹੈ, ਤੁਸੀਂ ਦੇਖੋ ਵੀ ਅੱਜ ਕਿਸ ਤਰੀਕੇ ਅਦਾਲਤ ਤੋਂ ਭੱਜ ਰਹੇ ਨੇ। ਜਿਹੜੇ ਕਹਿੰਦੇ ਸੀ ਕਿ ਜੀ ਅਸੀਂ ਤਾਂ ਬਹੁਤ ਪੱਕੇ ਪੈਰੀ ਪਰਚਾ ਦਰਜ ਕੀਤਾ, ਅੱਜ ਇਹਨਾਂ ਤੋਂ ਜਵਾਬ ਨਹੀਂ ਬਣ ਰਿਹਾ ਉਸ ਕੇਸ ਦੇ ਵਿੱਚ। ਇੱਕ ਹਫ਼ਤੇ ਦਾ ਸਮਾਂ ਇਹਨਾਂ ਨੇ ਪਹਿਲਾਂ ਲਿਆ, ਇੱਕ ਹਫ਼ਤੇ ਦਾ ਸਮਾਂ ਅੱਜ ਹੋਰ ਮੰਗ ਰਹੇ ਨੇ। ਹਾਲਾਂਕਿ ਉਹੀ ਐਫੀਡੇਵਿਟ ਨੇ, ਉਹੀ ਸਾਰੀ ਇਨਵੈਸਟੀਗੇਸ਼ਨ ਹੈ ਜਿਹਦੇ ਤੱਕ ਇਹ ਸੁਪਰੀਮ ਕੋਰਟ ਤੱਕ ਜਾ ਆਏ ਨੇ ਔਰ ਸੁਪਰੀਮ ਕੋਰਟ ਨੇ ਇਹ ਖਾਰਜ ਕਰਤੀ ਸੀ। ਹੁਣ ਕਮਾਲ ਦੀ ਗੱਲ ਤਾਂ ਇਹ ਹੈ ਕਿ ਜਦੋਂ ਵਿਜੀਲੈਂਸ ਨੂੰ ਇਹ DGP ਸਾਹਿਬ ਭੇਜਦੇ ਨੇ ਰਾਤ ਨੂੰ 10:40 ਮਿੰਟ ਤੇ, ਤੇ ਅਗਲੇ ਦਿਨ ਸਵੇਰੇ 24 ਨੂੰ 10:40 ਮਿੰਟ ਤੇ ਰਾਤ ਨੂੰ ਮਿਲ ਰਹੀ ਹੈ ਇਹਨਾਂ ਨੂੰ ਇਹ investigation rejected by Supreme Court, ਤੇ ਸਵੇਰੇ 4:40 ਮਿੰਟ ਤੇ 25 ਨੂੰ ਪਰਚਾ ਦਰਜ ਹੋ ਜਾਂਦਾ। ਉਦੋਂ ਇਨਵੈਸਟੀਗੇਸ਼ਨ ਨਹੀਂ ਕੀਤੀ, ਉਦੋਂ ਇੰਨੀ ਕਾਹਲ ਸੀ, ਤੇ ਹੁਣ ਕਹਿੰਦੇ ਜੀ ਅਸੀਂ ਰਿਪਲਾਈ, ਸਾਨੂੰ ਟਾਈਮ ਚਾਹੀਦਾ। ਸੋ ਅਸੀਂ ਅਪੋਜ਼ ਕੀਤਾ ਉਸ ਗੱਲ ਨੂੰ ਔਰ ਕੋਰਟ ਨੇ ਸਾਡੇ ਨਾਲ ਸਾਡੀ ਆਰਗੂਮੈਂਟਸ ਨੂੰ ਮੰਨਦੇ ਹੋਏ ਸਿਰਫ 2 ਦਿਨ ਦਾ ਸਮਾਂ ਇਹਨਾਂ ਨੂੰ ਹੋਰ ਦਿੱਤਾ। ਉਹਦੇ 'ਚ ਵੀ ਇਹਨਾਂ ਨੇ ਐਡਵਾਂਸ ਕਾਪੀ ਸਾਨੂੰ ਦੇਣੀ ਹੈ ਜੋ ਰਿਪਲਾਈ ਬਣਾਉਣਾ, ਔਰ ਹੁਣ 25 ਤਰੀਕ ਨੂੰ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਦੇ ਵਿੱਚ ਬਹਿਸ ਹੋਏਗੀ।
ਮਤਲਬ ਤਿੰਨੇ ਕੇਸ ਇੱਕ ਵਾਰ ਫਿਰ ਤੋਂ ਦੁਬਾਰਾ ਸੁਣੀ ਜਾਏਗੀ, ਕਿਉਂਕਿ ਸਰਕਾਰ ਨੂੰ ਤਾੜਨਾ ਤਾਂ ਹੋਗੀ ਇਸ ਚੀਜ਼ ਦੀ, ਲੇਕਿਨ ਜਿਵੇਂ ਵਾਰ-ਵਾਰ ਲਗਭਗ 15 ਤੋਂ 16 ਜਾਣੇ ਵਿਜੀਲੈਂਸ ਦੇ ਅਧਿਕਾਰੀ, SP ਹੈ, AIG ਹੈ, ਸਾਰੇ ਅੰਦਰ ਦੀ ਮੂਵਮੈਂਟ ਜਿਹੜੀ ਹੁੰਦੀ ਹੈ ਵਾਰੀ-ਵਾਰੀ ਫੋਨ ਤੇ ਜਾਂ ਡਾਕੂਮੈਂਟਸ ਇਸ ਤਰੀਕੇ ਨਾਲ ਲੈ ਕੇ ਆਉਂਦੇ, ਉਹ ਕੀ ਪ੍ਰੂਫ ਕੀ ਕਰਨਾ ਚਾਹੁੰਦੇ ਅਸਲ 'ਚ?
ਦੇਖੋ, ਮੈਂ ਇਹ ਕੇਸ ਨਾ ਮੁੱਖ ਮੰਤਰੀ ਦੀ ਵੈਮਸ ਐਂਡ ਫੈਂਸੀਜ਼ ਤੇ ਚੱਲ ਰਿਹਾ ਜਾਂ ਸੁਪਰ CM Arvind Kejriwal ਦੀ।
ਇਹ ਕੋਈ ਵਿਜੀਲੈਂਸ ਦੇ ਹੱਥ ਵੱਸ ਨਹੀਂ, ਇਹਨਾਂ ਨੂੰ ਤਾਂ ਜੋ ਉੱਪਰੋਂ ਆਦੇਸ਼ ਆਉਂਦੇ ਨੇ, ਇਹਨਾਂ ਨੇ ਉਹ ਆਦੇਸ਼ ਇਨ ਬਿਨ ਫੋਲੋ ਕਰਨੇ ਨੇ। ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਭਾਰਤ ਦੇ ਵਿੱਚ ਸੰਵਿਧਾਨ ਹੈ ਤੇ ਸੰਵਿਧਾਨ ਦੇ ਵਿੱਚ ਅਦਾਲਤਾਂ ਬੈਠੀਆਂ ਨੇ ਜਿਹੜੀਆਂ ਸੰਵਿਧਾਨ ਦੀ ਰਾਖੀ ਕਰਦੀਆਂ ਨੇ। ਸੋ ਇਹ ਜਿਸ ਤਰੀਕੇ ਦੇ ਨਾਲ ਵੀ ਅੱਜ ਲੋਕਤੰਤਰ ਦਾ ਗਲਾ ਘੋਟਿਆ ਜਾ ਰਿਹਾ, ਸਾਨੂੰ ਪੂਰਨ ਆਸ ਹੈ ਕਿ ਅਦਾਲਤਾਂ ਦੇ ਵਿੱਚ ਇਨਸਾਫ ਹੋਏਗਾ। ਔਰ ਅਦਾਲਤਾਂ ਤੋਂ ਇਹ ਭੱਜ ਰਹੇ ਨੇ। ਜਿਹੜੇ ਕਹਿੰਦੇ ਸੀ ਜੀ ਸਾਨੂੰ 29 ਮੋਬਾਈਲ ਲੱਭ ਗਏ, 140 ਕਰੋੜ ਲੱਭ ਗਿਆ ਫੋਰਨ ਇਨਵੈਸਟਮੈਂਟ ਜੀ, 540 ਕਰੋੜ ਦੀ ਇੱਕ ਕਲੀਅਰ ਵਾਟਰ ਕੈਪੀਟਲ ਹੈ ਜੀ, 1000 ਏਕੜ ਹੈ ਜੀ, ਹੁਣ ਦਿੰਦੇ ਨਹੀਂ ਕੋਰਟ ਨੂੰ, ਹੁਣ ਸਮਾਂ ਚਾਹੀਦਾ, ਹੁਣ ਅਸੀਂ ਰਿਪਲਾਈ ਬਣਾਉਣਾ। ਜੇ ਇਹਨਾਂ ਕੋਲੇ ਸਾਰਾ ਕੁਝ ਤਿਆਰ ਪਿਆ ਸੀ ਤਾਂ ਫਿਰ ਅੱਜ ਰਿਪਲਾਈ ਦਿੰਦੇ ਆ ਕੇ ਕੋਰਟ ਨੂੰ। ਇਹ ਤੋਂ ਸਪਸ਼ਟ ਹੈ ਕਿ ਇਹਨਾਂ ਦੇ ਹੱਥ ਕੁਝ ਨਹੀਂ, ਸਿਰਫ ਡਿਲੇ ਟੈਕਟਿਕਸ ਚੱਲ ਰਹੀ ਹੈ ਕਿ ਕਿਸੇ ਤਰੀਕੇ ਹੋਰ ਲਮਕਾ ਲਈਏ, ਕਿਸੇ ਤਰੀਕੇ ਬੇਲ ਨੂੰ ਹੋਰ ਅੱਗੇ ਲੈ ਜਾਈਏ। ਪਰ ਅਦਾਲਤ ਨੇ ਬੜਾ ਸਟ੍ਰਿਕਟਲੀ ਇਹਨਾਂ ਨੂੰ ਹੁਣ 25 ਤਰੀਕ ਦਾ ਸਮਾਂ ਦਿੱਤਾ ਹੈ, 25 ਨੂੰ ਇਹਦੇ ਚ ਬੇਲ ਦੇ ਵਿੱਚ ਬਹਿਸ ਹੋਏਗੀ।
ਬਿਲਕੁਲ ਬਿਲਕੁਲ, ਧੰਨਵਾਦ। ਇੱਥੇ ਹਾਲਾਂਕਿ ਰੁਚੀ, ਜਿਸ ਤਰੀਕੇ ਦੇ ਨਾਲ ਸਿਚੁਏਸ਼ਨ ਬਣਦੀ ਜਾ ਰਹੀ ਸੀ, ਕਿਉਂਕਿ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਕਰਮਚਾਰੀ ਉਹ ਵੀ ਪਹੁੰਚੇ ਹੋਏ ਸੀਗੇ, ਲੇਕਿਨ ਹੁਣ ਰਿਪਲਾਈ ਫਾਈਲ ਕਰਨ ਦੀ ਵਾਰੀ ਸੀ, ਬਹਿਸ ਦੀ ਜਿਹੜੀ ਹੋਣੀ ਆ, ਪਰ ਹਾਲਾਂਕਿ 25 ਤਰੀਕ ਪਾ ਦਿੱਤੀ ਗਈ ਔਰ ਅਦਾਲਤ ਵੱਲੋਂ ਹੁਕਮ ਕੀਤੇ ਗਏ ਨੇ DGP ਜੇਲ੍ਹਾਂ ਨੂੰ, ਏਡੀਜੀਪੀ ਜੇਲ੍ਹਾਂ ਨੂੰ ਕਿ ਜਿਸ ਤਰੀਕੇ ਦੇ ਹਾਲਾਤ ਨੇ, ਤੁਸੀਂ ਜੇਲ੍ਹ ਮੈਨੂਅਲ ਦੇ ਅਕੋਰਡਿੰਗ ਹੀ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਹੋਇਆ, ਜਿਹੜੀ ਰਿਟਨ ਰਿਪੋਰਟ 25 ਤਰੀਕ ਨੂੰ ਜਿਹੜੀ 2 ਦਿਨ ਬਾਅਦ ਦੇਣੀ ਹੈ ਔਰ 25 ਤਰੀਕ ਨੂੰ ਦੁਬਾਰਾ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਸੁਣਵਾਈ ਜਿਹੜੀ ਹੈ ਉਹ ਰੱਖੀ ਗਈ ਹੈ। ਜੀ।
ਸੋ ਬਿਲਕੁਲ ਮਨਜੋਤ, ਅਸੀਂ ਅਰਸ਼ਦੀਪ ਕਲੇਰ ਨੂੰ ਬਹੁਤ ਚੰਗੀ ਤਰ੍ਹਾਂ ਤੇ ਵਿਸਥਾਰ ਦੇ ਨਾਲ ਜੁੜਿਆ ਤੇ ਕੁੱਲ ਮਿਲਾ ਕੇ ਅਸੀਂ ਇਹ ਨਤੀਜਾ ਕੱਢ ਸਕਦੇ ਹਾਂ ਕਿ ਜਿਹੜੇ ਪਰਚੇ ਬਣਾਏ ਗਏ, ਜਿਹੜੇ ਤੱਥ ਆਧਾਰ ਬਣਾਏ ਗਏ ਬਿਕਰਮ ਮਜੀਠੀਆ ਨੂੰ ਫੜਨ ਦੇ, ਉਹਨਾਂ ਤੱਥਾਂ ਨੂੰ ਹੀ ਪੁਖਤਾ ਕਰਨ ਦੇ ਵਿੱਚ, ਕੋਰਟ ਦੇ ਵਿੱਚ ਪੁਖਤਾ ਤੇ ਉਸ ਨੂੰ ਸਾਬਤ ਕਰਨ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਜੋ ਹੈ ਉਹ ਪਛੜ ਰਹੀ ਹੈ।
ਬਿਲਕੁਲ, ਇਹ ਕਹਿ ਸਕਦੇ ਹਾਂ ਕਿਉਂਕਿ ਹਾਲਾਂਕਿ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ, ਲਗਭਗ 20 ਤੋਂ 25 ਲੋਕ ਜਿਹੜੇ ਨੇ ਵਿਜੀਲੈਂਸ ਦੇ ਵਾਰ-ਵਾਰ ਕੋਰਟ ਰੂਮ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਤਮਾਮ ਸੀਨੀਅਰ ਅਧਿਕਾਰੀ ਨੇ, ਡੀਐਸਪੀ ਪੱਧਰ ਦੇ ਅਧਿਕਾਰੀ ਨੇ, ਐਸਪੀ ਪੱਧਰ ਦੇ ਅਧਿਕਾਰੀ ਨੇ ਔਰ ਏਆਈਜੀ ਪੱਧਰ ਦੇ ਅਧਿਕਾਰੀ ਨੇ, ਔਰ ਜਿਹੜੇ ਉਹ ਮੌਕੇ ਦੇ ਉੱਪਰ ਮੌਜੂਦ ਸੀ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਦੀ ਰਿਹਾਇਸ਼ ਤੋਂ ਲੈ ਕੇ ਆਂਦਾ ਗਿਆ, ਔਰ ਉਹੀ ਅਧਿਕਾਰੀ ਜਿਹੜੇ ਨੇ ਅੱਜ ਅਦਾਲਤ ਦੇ ਵਿੱਚ ਪੇਸ਼ ਹੋਏ, ਆਪਣਾ ਪੱਖ ਰੱਖਿਆ ਗਿਆ।
ਹੂੰ
ਪਰ ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਬਹਿਸ ਹੋਈ ਹੈ, ਜੋ ਸਥਿਤੀ ਬਣੀ ਹੈ, ਤਾਂ ਉਸ ਦੇ ਉੱਪਰ ਰਿਪਲਾਈ ਜਿਹੜਾ ਫਾਈਲ ਨਹੀਂ ਕੀਤਾ ਗਿਆ ਔਰ ਹੋਰ ਸਮਾਂ ਮੰਗਿਆ ਗਿਆ।
ਹੂੰ
ਤਾਂ ਇਹ ਸਭ ਤੋਂ ਸਿੱਧੇ ਤੌਰ ਦੇ ਉੱਪਰ ਇਹ ਸਪਸ਼ਟ ਰੂਪ ਦੇ ਵਿੱਚ ਅਦਾਲਤ ਵੱਲੋਂ ਵੀ ਸਿੱਧ ਹੋ ਗਿਆ ਔਰ ਜਿਹੜੀ ਲੀਗਲ ਟੀਮ ਹੈ ਬਿਕਰਮ ਸਿੰਘ ਮਜੀਠੀਆ ਦੀ, ਉਹਨਾਂ ਵੱਲੋਂ ਵੀ ਸਿੱਧ ਕਰ ਦਿੱਤਾ ਗਿਆ ਕਿ ਜੋ ਸਥਿਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਜਿਹਾ ਕੁਝ ਵੀ ਨਹੀਂ ਹੈ। ਪਰ ਹੁਣ 25 ਤਰੀਕ ਤੇ ਪੂਰਾ ਮਾਮਲਾ ਟਿਕਿਆ।
ਹੂੰ
25 ਤਰੀਕ ਨੂੰ ਅਦਾਲਤ ਦਾ ਰੁਖ ਜਿਹੜਾ ਫਿਰ ਤੋਂ ਕੀ ਕੁਝ ਰਹਿੰਦਾ ਹੈ, ਕੀ ਕੁਝ ਬਿਕਰਮ ਸਿੰਘ ਮਜੀਠੀਆ ਦੀ ਬੇਲ ਦੇ ਉੱਤੇ ਸੁਣਵਾਈ ਹੁੰਦੀ ਹੈ, ਜੇਲ੍ਹ ਬਦਲਣ ਨੂੰ ਲੈ ਕੇ ਕੀ ਕੁਝ ਸੁਣਵਾਈ ਹੁੰਦੀ ਹੈ, ਕਿਉਂਕਿ ਜਿਹੜੇ ਐਸੈਂਸ਼ੀਅਲ ਡਾਕੂਮੈਂਟ ਸੀਗੇ ਉਹ ਦੇਣ ਦੇ ਲਈ ਤਾਂ ਡਾਇਰੈਕਸ਼ਨਸ ਜਿਹੜੀਆਂ ਨੇ ਅਦਾਲਤ ਵੱਲੋਂ ਦੇ ਦਿੱਤੀਆਂ ਗਈਆਂ ਨੇ। ਸੋ ਉਸ ਤੋਂ ਬਾਅਦ ਉਹ ਪੜ੍ਹ ਕੇ ਅਗਲਾ ਰਿਪਲਾਈ ਜਿਹੜਾ ਉਹ ਫਾਈਲ ਕਰਨਾ ਹੋਵੇਗਾ ਔਰ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਕੀ ਕੁਝ ਜਿਹੜਾ ਆਪਣੇ ਤਰਕ ਰੱਖੇ ਜਾਂਦੇ ਨੇ 25 ਤਰੀਕ ਨੂੰ, ਉਹ ਹਾਲਾਂਕਿ ਦੇਖਣਾ ਹੋਵੇਗਾ।
ਬਿਲਕੁਲ ਠੀਕ ਹੈ ਮਨਜੋਤ, ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ ਰੁਚੀ।
ਜ਼ਮਾਨਤ ਅਰਜ਼ੀ ਤੇ ਬੈਰਕ ਬਦਲਣ ਵਾਲੀ ਮੰਗ ਨੂੰ ਲੈ ਕੇ ਅੱਜ ਸੁਣਵਾਈ ਹੋਈ ਮੋਹਾਲੀ ਕੋਰਟ ਦੇ ਵਿੱਚ। DGP ਜੇਲ੍ਹ ਨੂੰ ਰਿਪੋਰਟ ਸੌਂਪਣ ਦੇ ਲਈ ਅਦਾਲਤ ਨੇ ਕਿਹਾ ਹੈ। ਹੁਣ 25 ਤਰੀਕ ਨੂੰ ਅਗਲੀ ਸੁਣਵਾਈ ਹੋਏਗੀ।